ਮਾੜੇ ਜਿਹੇ ਖਿਲਾਰੇ ਦੇਵਾਂ ਮੱਝਾਂ ਨੂੰ, ਖਾਂਦੀਆਂ ਵੀ ਨਹੀਂ, ਫੇਰ ਮੁੜ ਕੇ ਸਲਾਬੀ ਹੋ ਜਾਈ। ਨਿਆਣਿਆਂ ਨੂੰ ਜਿੰਨਾ ਮਰਜ਼ੀ ਕਹਿ ਲਓ, ਨਿਆਣੇ ਕਹਿਣਾ ਮੰਨਦੇ ਆ? ਨਿਆਣਿਆਂ ਨੂੰ ਤਾਂ ਬਸ ਫੋਨ ਚਾਹੀਦਾ, ਲੈ ਕੇ ਬਹਿ ਜਾ। ਚਲੋ ਹੋਰ ਕਿਆ ਹੈ ਕੁੜੀ। ਸਤਿ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਭਾਈ, ਸਤਿ ਸ਼੍ਰੀ ਅਕਾਲ। ਤੁਸੀਂ ਇੱਥੇ ਲੱਗੇ ਹੋ ਆ, ਮੈਂ ਤੁਹਾਨੂੰ ਫੋਨ ਵੀ ਕੀਤਾ ਸੀਗਾ।
ਉਹ ਮੈਂ ਇੱਧਰ ਫੇਰ ਮੱਝਾਂ ਦੇ ਅੰਦਰ ਪਾਣੀ ਪੂਣੀ ਪਿਲਾਉਣ ਆ ਗਿਆ। ਵੀ ਚਲੋ ਘਰ ਨੂੰ, ਮੈਂ ਆ ਗਿਆ, ਬੈਠੋ, ਆ ਗਿਆ ਮੈਂ।
ਨਹੀਂ, ਮੈਂ ਘਰੋਂ ਆਈ ਆ, ਮੈਂ ਨਹੀਂ ਘਰ ਘੁਰ ਜਾਣਾ ਹੈਗਾ ਹੁਣ।
ਉਹ ਕੁੜੀਏ, ਘਰ ਬੈਠ ਕੇ ਗੱਲ ਕਰ ਲਈਂ ਜਿਹੜੀ ਕਰਨੀ, ਚੰਗਾ ਲੱਗਦਾ ਇੱਥੇ ਆਪਾਂ?
ਨਹੀਂ, ਮੈਂ ਨਹੀਂ ਘਰ ਜਾਣਾ ਹੈਗਾ, ਮੈਂ ਘਰੋਂ ਹੀ ਆਈ ਆ, ਤੁਹਾਨੂੰ ਉਡੀਕ ਉਡੀਕ ਕੇ ਆਈ ਆ, ਤੁਹਾਨੂੰ ਮੈਂ
ਉਹੀ ਘਰ ਆ, ਇੰਨੇ ਸਾਲ ਕੱਟੇ ਤੂੰ।
ਉਹ ਕੋਈ ਨਹੀਂ, ਮੈਨੂੰ ਪਤਾ ਉਹੀ ਘਰ ਆ। ਮੈਂ ਨਾਲੇ ਤੁਹਾਨੂੰ ਦੱਸਿਆ ਸੀਗਾ, ਉਹ ਕੀਤਾ ਤੁਸੀਂ ਕੰਮ ਕਾਰ, ਕਾਗਜ਼ ਕੂਗਜ਼ ਤਿਆਰ?
ਕੁੜੀਏ, ਮੇਰੀ ਗੱਲ ਸੁਣ ਲੈ, ਹਲੇ ਵੀ ਠੰਡੇ ਦਿਮਾਗ ਨਾਲ ਸੋਚ ਲੈ।
ਉਹ ਮੈਂ ਸੋਚਿਆ ਹੀ ਆ ਹੁਣ।
ਬੰਦਾ ਸਾਰੀ ਜ਼ਿੰਦਗੀ ਲਈ ਮੁੜ ਕੇ ਟੁੱਟ ਜਾਂਦਾ ਭੈਣਾਂ ਭਰਾਵਾਂ ਦੇ ਨਾਲੋਂ।
ਕੋਈ ਨਹੀਂ, ਬਸ ਮੈਨੂੰ ਮੇਰਾ ਹਿੱਸਾ ਦੇ ਦਿਓ ਤੁਸੀਂ, ਮੈਨੂੰ ਨਹੀਂ ਕਿਸੇ ਦੀ ਲੋੜ ਹੈਗੀ।
ਜਾਣੀ ਹੁਣ ਮਨ ਬਣਾ ਲਿਆ?
ਹਾਂਜੀ, ਮੈਂ ਬਣਾ ਲਿਆ ਆ ਮਨ।
ਚੱਲ ਫੇਰ ਏਦਾਂ ਕਰਦੇ ਆਂ, ਤੂੰ ਘਰ ਨੂੰ ਚੱਲ, ਚਾਹ ਪਾਣੀ ਪੀ, ਫੇਰ ਉੱਥੇ ਬੈਠ ਕੇ ਗੱਲ ਕਰਦੇ ਆਂ।
ਮੈਂ ਨਹੀਂ ਚਾਹ ਪੀਣੀ ਹੈਗੀ, ਮੈਂ ਪੀ ਕੇ ਆਈ ਆ ਚਾਹ ਪਾਣੀ ਬਸ। ਤੁਸੀਂ ਆਹ ਕੰਮ ਕਰੋ ਤੇ ਮੈਂ ਜਾਵਾਂ, ਕੰਮ ਨਿਬੇੜੋ ਮੇਰਾ।
ਕੁੜੀਏ, ਮੇਰੀ ਗੱਲ ਸੁਣ ਲਾ, ਹਲੇ ਠੰਡੇ ਦਿਮਾਗ ਦੇ ਨਾਲ ਸੋਚ ਲਾ ਫੇਰ ਵੀ।
ਮੈਂ ਸੋਚ ਕੇ ਹੀ ਆਈ ਆ ਸਾਰਾ ਕੁਛ।
ਨਹੀਂ, ਉਹ ਹੁਣ ਨਾਲ ਬਿੱਟੂ ਇਸੇ ਕਰਕੇ ਆਇਆ?
ਹਾਂਜੀ, ਇਸੇ ਕਰਕੇ ਆਏ ਆ।
ਚੱਲ ਫੇਰ ਏਦਾਂ ਕਰਦੇ ਆਂ, ਮੇਰੀ ਗੱਲ ਸੁਣ ਲਾ, ਫੇਰ ਹੁਣ ਜੇ ਤੈਂ ਮਨ ਬਣਾ ਲਿਆ ਨਾ, ਤੇ ਆਪਾਂ ਵੀ ਹੁਣ ਕੰਮ ਪੱਕਾ ਹੀ ਕਰਨਾ। ਮੈਂ ਕਾਗਜ਼ ਪੱਤਰ ਤਿਆਰ ਕਰਾ ਕੇ ਤੈਨੂੰ ਫੋਨ ਕਰੂੰਗਾ, ਤੂੰ ਉਸ ਦਿਨ ਆ ਜਾਈਂ। ਮੈਂ ਦੋ ਬੰਦੇ ਆਪਣੇ ਇਕੱਠੇ ਕਰੂੰਗਾ, ਦੋ ਬੰਦਿਆਂ ਦੇ ਸਾਹਮਣੇ ਤੇਰਾ ਹਿੱਸਾ ਦੇ ਦੇਣਾ ਰਿਸ਼ਤੇਦਾਰੀ 'ਚ ਕੱਲ੍ਹ ਨੂੰ, ਤਾਂ ਕਿ ਕੋਈ ਰਿਸ਼ਤੇਦਾਰ ਮੈਨੂੰ ਵੀ ਨਾ ਕਹਵੇ।
ਕੋਈ ਨਹੀਂ, ਕਰ ਲਓ ਜਿੱਦਾਂ ਕਰਨੀ ਆ, ਬਸ ਤੁਸੀਂ ਮੈਨੂੰ ਮੇਰਾ ਹਿੱਸਾ ਦੇ ਕੇ ਕੰਮ ਮੁਕਾਓ ਵਿੱਚੋਂ।
ਕੋਈ ਨਹੀਂ।
ਆਹੋ, ਬਾਰ-ਬਾਰ ਨਾ ਮੈਨੂੰ ਉੱਥੇ ਆਣਾ ਪਵੇ। ਦੱਸ ਦੋ ਇੱਕ ਦਿਨ।
ਜੇ ਤੈਂ ਮਨ ਬਣਾ ਹੀ ਲਿਆ ਵੀ ਤੈਨੂੰ ਤਾਂ ਆਪਣਾ ਹਿੱਸਾ ਹੀ ਚਾਹੀਦਾ ਭਾਈ, ਫਿਰ ਦੇ ਦਿੰਦੇ ਆਂ, ਕੋਈ ਗੱਲ ਨਹੀਂ।
ਦੇ ਦਿਓ, ਆਹੋ, ਦੇ ਦਿਓ।
ਚੱਲ ਕੋਈ ਨਹੀਂ।
ਹਾਂ, ਬਾਰ-ਬਾਰ ਨਾ ਮੈਨੂੰ ਆਣਾ ਪਵੇ।
ਮੈਂ ਕਾਗਜ਼ ਪੱਤਰ ਤਿਆਰ ਕਰਾ ਕੇ, ਸਾਰਾ ਲਿਖਾ ਕੇ ਤੈਨੂੰ ਫਿਰ ਦੇ ਦੇਣੇ ਆ, ਤੇਰੇ ਜੋ ਤੇਰਾ ਬਣਦਾ ਆਪਣਾ ਲੈ ਜਾਈਂ।
ਆਹੋ, ਦੇ ਦਿਓ ਤੁਸੀਂ ਮੈਨੂੰ।
ਠੀਕ ਆ ਭਾਈ, ਚੰਗਾ।
ਆਹੋ।
ਕੋਈ ਨਹੀਂ। ਲੈ ਦੱਸ, ਮੈਂ ਗੱਲ ਪਹਿਲਾਂ ਤਾਂ ਭੂਆ ਨਾਲ ਗੱਲ ਕਰਦਾ। ਭੂਆ ਕਹਿੰਦੀ ਸੀ ਵੀ ਜਦੋਂ ਕੁੜੀ ਆਈ ਤੇ ਮੈਨੂੰ ਦੱਸੀਂ। ਭੂਆ ਦਾ ਕਿਹੜਾ ਕਹਿਣਾ ਮੰਨਣਾ, ਲੈ ਆਪ ਹੁਣ ਉੱਥੇ ਖੜਾ ਆ। ਚੱਲ ਕੋਈ ਨਹੀਂ, ਦੇਖਦੇ ਆਂ, ਦੇ ਦੇਣਾ, ਜਦ ਮੰਗਦੇ ਮੰਗ ਈ ਲਿਆ, ਫੇਰ ਕਾਹਦਾ ਰੌਲਾ।
ਕਿੱਦਾਂ, ਹੋ ਗਈ ਗੱਲ?
ਹੋ ਗਈ ਆ।
ਕੀ ਕਹਿੰਦਾ?
ਕਹਿੰਦਾ ਕੋਈ ਨਹੀਂ, ਮੈਂ ਕਹਿੰਦਾ ਕਾਗਜ਼ ਕੂਗਜ਼ ਤਿਆਰ ਕਰਕੇ ਫੇਰ ਕਹਿੰਦਾ ਤੈਨੂੰ ਫੋਨ ਕਰਦਾ ਆ।
ਅੱਛਾ।
ਆਹੋ, ਬੰਦੇ ਇਕੱਠੇ ਕਰ ਲਵੇ ਚਾਚਾ। ਆਹੋ।
ਅਸੀਂ ਵੀ ਤਾਂ ਆਪਣੀ ਕੁੜੀ ਨੂੰ ਦਿੱਤਾ ਹੈ ਹਿੱਸਾ।
ਆਹੋ।
ਅਸੀਂ ਕਿਹੜਾ ਦਿੱਤਾ ਨਾ ਗਾ?
ਨਹੀਂ, ਬੰਦੇ ਇਕੱਠੇ ਕਰਨੇ, ਕਰ ਲਵੇ। ਮੈਨੂੰ ਤਾਂ ਚਾਚਾ ਅੱਗੇ ਕਹਿੰਦਾ, ਕਹਿੰਦਾ ਕੋਈ ਨਹੀਂ ਕੁੜੀਏ, ਜੇ ਰੌਲਾ ਪਾਊਂਗਾ, ਕਹਿੰਦਾ ਮੈਨੂੰ ਦੱਸ ਦੀਂ।
ਨਾ ਠੀਕ ਆ, ਚਾਚੇ ਹੁਣੀ ਤਾਂ ਆਪਣੇ ਨਾਲ ਹੀ ਆ।
ਆਹੋ, ਉਹ ਕਹਿੰਦਾ ਵੀ ਅਸੀਂ ਆਪ ਸਾਹਮਣੇ ਆਣਾ ਨਹੀਂ, ਵੀ ਬੰਦੇ ਤੈਨੂੰ ਇਕੱਠੇ ਕਰ ਦੇਵਾਂਗੇ, ਤੇਰੇ ਮਗਰ ਬਥੇਰੇ ਹੋ ਜਾਣਗੇ ਕਹਿੰਦਾ।
ਨਾ ਕੋਈ ਗੱਲ ਨਹੀਂ।
ਆਹੋ, ਕਹਿੰਦਾ ਡਰ ਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਾਚੇ ਨੂੰ ਮੈਂ ਵੀ, ਚਾਚੇ ਨੂੰ ਮਿਲੇ ਚੱਲੀਏ ਜਾਂਦੇ ਜਾਂਦੇ।
ਆਹੋ, ਮਿਲ ਚੱਲਦੇ ਆ।
ਚੱਲ ਠੀਕ ਆ।
ਚਲੋ ਫਿਰ।
ਚੱਲ ਬੈਠ।
ਆਹ ਕਿਹਦਾ ਫੋਨ ਆ ਗਿਆ? ਹੈਲੋ।
ਹੈਲੋ।
ਹਾਂ ਪੁੱਤ, ਕਿੱਦਾਂ?
ਹਾਂ ਭੂਆ, ਮੱਥਾ ਟੇਕਦਾ।
ਹਾਂ, ਰਾਜੀ ਰਹਿ ਮੇਰਾ ਪੁੱਤ, ਜਵਾਨੀਆਂ ਮਾਣੋ। ਹੋਰ ਕਿੱਦਾਂ ਪੁੱਤ, ਸਾਰੇ ਘਰ ਠੀਕ ਠਾਕ?
ਹਾਂ, ਠੀਕ ਠਾਕ ਆ ਭੂਆ।
ਅੱਛਾ, ਚਲੋ ਠੀਕ ਈ ਚਾਹੀਦੇ। ਕਿੱਦਾਂ ਮੇਰੇ ਪੁੱਤ ਨੇ ਯਾਦ ਕੀਤਾ?
ਉਹ ਭੂਆ, ਮੈਂ ਤੈਨੂੰ ਕੀ ਦੱਸਾਂ, ਮੈਂ ਤੈਨੂੰ ਅੱਗੇ ਵੀ ਇੱਕ ਦਿਨ ਦੱਸਿਆ ਸੀ ਵੀ ਕੁੜੀ ਹਿੱਸੇ ਨੂੰ ਲੱਗੀ ਉਹ ਮਗਰ।
ਅੱਛਾ।
ਉਹ ਅੱਜ ਫੇਰ ਆਈ ਸੀ, ਪਹਿਲਾਂ ਘਰ ਗਈ ਹੋਣੀ ਆ। ਮੈਂ ਇੱਧਰ ਵਾੜੇ ਵਾਲਾ ਮੱਝਾਂ ਵਾਲਾ ਆਇਆ ਸੀਗਾ, ਇੱਥੇ ਮਗਰ ਆ ਗਏ, ਉਹ ਆਪ ਤਾਂ ਪਿੱਛੇ ਖੜਾ ਰਿਹਾ।
ਅੱਛਾ। ਬਿੱਟੂ। ਉਹਨੇ ਫੇਰ ਰੌਲਾ ਪਾ ਲਿਆ ਉਹ?
ਨਾ ਹੋਰ ਕਿਉਂ, ਤਾਂ ਕਹਿੰਦੀ ਮੈਨੂੰ ਹਿੱਸਾ ਚਾਹੀਦਾ ਆ। ਤੇ ਮੈਂ ਬਥੇਰਾ ਕਿਹਾ, ਮੈਂ ਕਿਹਾ ਕੁੜੀਏ ਸੋਚ ਲਾ। ਉਹ ਤਾਂ ਜੀ ਅੜੀ ਹੋਆ, ਕਹਿੰਦੀ ਮੈਂ ਲੈਣਾ। ਤੇ ਮੈਂ ਤੁਹਾਨੂੰ ਤਾਂ ਫੋਨ ਕੀਤਾ ਵੀ ਮੈਂ ਉਹਨੂੰ ਕਹਿ ਤਾ ਵੀ ਮੈਂ ਭਾਈ ਕਾਗਜ਼ ਪੱਤਰ ਤਿਆਰ ਕਰਕੇ ਦੋ ਰਿਸ਼ਤੇਦਾਰਾਂ 'ਚ, ਦੋ ਬੰਦਿਆਂ ਦੇ ਸਾਹਮਣੇ ਤੇਰਾ ਹਿੱਸਾ ਤੈਨੂੰ ਦੇ ਦੇਣਾ, ਠੀਕ ਆ? ਮੈਂ ਤੁਹਾਨੂੰ ਤਾਂ ਫੋਨ ਕੀਤਾ ਵੀ ਜਿੱਦਣ ਮੈਂ ਨਾ ਕਾਗਜ਼ ਪੱਤਰ ਤਿਆਰ ਕਰ ਲੂੰਗਾ, ਅੱਛਾ, ਤੇ ਮੈਂ ਉਹਨਾਂ ਫਿਰ ਟਾਈਮ ਰੱਖ ਕੇ ਤੁਹਾਨੂੰ ਫੋਨ ਕਰੂੰਗਾ, ਤੁਸੀਂ ਉਦਣ ਨੂੰ ਆ ਜਿਓ।
ਚੱਲ ਠੀਕ ਆ, ਮੇਰੀ ਗੱਲ ਸੁਣ ਪਹਿਲਾਂ ਮੇਰਾ ਪੁੱਤ। ਤੂੰ ਪਹਿਲਾਂ ਇੱਥੇ ਮੇਰੇ ਕੋਲ ਨੂੰ ਆ, ਆਪਾਂ ਦੋ ਜਣੇ ਪਹਿਲਾਂ ਬਹਿ ਕੇ ਗੱਲ ਕਰਦੇ ਆਂ। ਇਹ ਕੰਮ ਐਡੀ ਆਸਾਨੀ ਨਾਲ ਨਹੀਂ ਪੁੱਤ ਹੋਣਾ। ਅਸੀਂ ਵੀ ਇਸ ਘਰ ਦੀਆਂ ਧੀਆਂ ਆ, ਏਦਾਂ ਨਹੀਂ ਗੱਲ ਬਣਨੀ। ਆ ਤੂੰ ਪਹਿਲਾਂ ਮੇਰੇ ਕੋਲ ਨੂੰ, ਆਪਾਂ ਪਹਿਲਾਂ ਬਹਿ ਕੇ ਗੱਲ ਕਰਦੇ ਆਂ, ਫੇਰ ਜਿੱਦਾਂ ਉਹ ਕੁੜੀ ਆਊ ਉਦਾਂ ਮੈਨੂੰ ਵੀ ਸੱਦੀਂ ਫੇਰ।
ਠੀਕ ਆ, ਚਲੋ ਫੇਰ ਮੈਂ ਏਦਾਂ ਕਰਦਾ, ਆ ਜਾਂਦਾ ਮੈਂ।
ਚੱਲ ਠੀਕ ਆ, ਆ ਤੂੰ ਮੇਰਾ ਪੁੱਤ।
ਠੀਕ ਆ, ਮੈਂ ਆ ਜਾਂਦਾ।
ਹਾਂ, ਠੀਕ ਆ, ਘਰੇ ਹੀ ਆ ਮੈਂ। ਠੀਕ ਆ।
ਹਾਂਜੀ ਭੂਆ।
ਲੈ, ਮੇਰਾ ਪੁੱਤ ਆਇਆ ਏ ਨੀ, ਰਾਜੀ ਰਹਿ।
ਹੋਰ ਭੂਆ ਕਿੱਦਾਂ?
ਹੋਰ ਪੁੱਤ ਕਿੱਦਾਂ ਨਿਆਣੇ?
ਹਾਂ, ਠੀਕ ਆ।
ਹਾਂ, ਵਹੁਟੀ ਨੂੰ ਵੀ ਲੈ ਆਉਣਾ ਸੀ ਨਾਲ।
ਉਹ ਵੀ ਕੰਮ ਸੀਗਾ ਮਾੜਾ ਜਿਹਾ ਤੇ ਅੱਛਾ। ਉਹਦਾ ਤਾਂ ਮੈਂ ਦੱਸ ਕੇ ਆਇਆ, ਉਹ ਕਹਿੰਦੀ ਚੱਲ ਜਾ ਆਓ।
ਅੱਛਾ, ਚੱਲ ਠੀਕ ਹੈ, ਮੈਂ ਪਾਣੀ ਮੇਰਾ ਪੁੱਤ ਲੈ ਕੇ ਆਉਂਦੀ। ਅੱਛਾ, ਫੇਰ ਕਰਦੇ ਆ ਗੱਲ। ਅੱਛਾ, ਹੋਰ?
ਹੋਰ ਬਸ ਠੀਕ ਆ ਭੂਆ।
ਅੱਛਾ।
ਉਹ ਬਸ ਮੈਂ ਇਹੀ ਸੀਗਾ, ਦੇਖੋ, ਬਥੇਰਾ ਮੈਂ ਉਹਨੂੰ ਕਿਹਾ।
ਅੱਛਾ, ਮੰਨੀ ਨਹੀਂ ਨਾ।
ਘਰ ਤੁਹਾਡੀ ਨੂੰਹ ਨੇ ਵੀ ਕਿਹਾ ਵੀ ਕੁੜੀਏ, ਇਹ ਤਾਂ ਚੰਗਾ ਨਹੀਂ ਲੱਗਦਾ। ਵੀ ਕੀ ਵੰਡਿਆ, ਭੈਣਾਂ ਭਰਾਵਾਂ ਦਾ ਕੁਛ ਵੰਡਿਆ ਹੁੰਦਾ? ਪਰ ਉਹ ਤਾਂ ਇੱਕੋ ਗੱਲ ਤੇ ਵਜੇ ਆ ਵੀ ਲੈਣਾ ਹੀ ਆ ਹਿੱਸਾ, ਲੈਣਾ ਹੀ ਹਿੱਸਾ। ਵੀ ਅਸੀਂ ਸਲਾਹ ਕੀਤੀ ਹੁਣ ਵੀ ਆਪਾਂ ਕਾਗਜ਼ ਪੱਤਰ ਤਿਆਰ ਕਰਕੇ, ਚਾਰ ਬੰਦੇ ਇਕੱਠੇ ਕਰਕੇ, ਨਾਲੇ ਮੱਥਾ ਟੇਕਦੇ, ਉਹਨੂੰ ਕਹਿਣਾ ਚੰਗਾ ਭਾਈ ਆ ਲੈ, ਵੇਚ ਚਾਹੇ ਰੱਖ, ਜਿੱਦਾਂ ਤੇਰਾ ਦਿਲ ਕਰਦਾ ਕਰ। ਅੱਛਾ। ਇੱਕ ਵਾਰੀ ਪੁੱਛਣਾ ਆ, ਭਾਈ ਤੂੰ ਇਹਦੀ ਕੀਮਤ ਪਵਾ ਲਾ ਜੋ ਤੇਰੇ ਹਿੱਸਿਆਂ ਦਾ। ਪੈਸੇ ਲੈਣੇ, ਪੈਸੇ ਲੈ ਲਵੇ, ਕਿਸੇ ਤੋਂ ਫੜ ਫੁੜ ਕੇ ਦੇ ਦੇਵਾਂਗੇ ਫਿਰ, ਨਹੀਂ ਤਾਂ ਵੀ ਕਹਿਣਾ ਭਾਈ ਹਿੱਸਾ ਲੈਣਾ ਤਾਂ ਹਿੱਸਾ ਲੈ ਲਓ। ਐਵੇਂ ਰੋਜ਼ ਦੀ ਭੂਆ ਕਲੇਸ਼ ਨਹੀਂ ਚੰਗਾ ਲੱਗਦਾ।
ਅੱਛਾ, ਤੂੰ ਕਾਗਜ਼ ਪੱਤਰ ਤਿਆਰ ਕੀਤੇ ਆ?
ਬਸ ਮੈਂ ਲਗਭਗ ਤਿਆਰ ਹੀ ਆ, ਕਰ ਹੀ ਲੈਣੇ ਆ
ਕਾਗਜ਼ ਪੱਤਰ। ਨਹੀਂ ਤਿਆਰ ਕਰਨੇ, ਬਹਿ ਕੇ ਗੱਲ ਕਰਦੇ, ਕੁੜੀ ਨੂੰ ਫੋਨ ਲਾ ਪਹਿਲਾਂ।
ਲਾ, ਆ ਗਈ ਰਿੰਗ। ਕਰ ਲਓ ਗੱਲ।
ਹੈਲੋ।
ਹੈਲੋ।
ਹਾਂ, ਕਿੱਦਾਂ ਪੁੱਤ?
ਹਾਂਜੀ, ਠੀਕ ਆ ਭੂਆ, ਤੁਸੀਂ ਦੱਸੋ?
ਹਾਂ, ਠੀਕ ਆ ਪੁੱਤ ਸਾਡਾ ਵੀ। ਕੀ ਕਰਦੀ ਸੀ ਤੂੰ?
ਬਸ ਕੁਛ ਨਹੀਂ।
ਹਾਂ।
ਤੁਸੀਂ ਕਿੱਦਾਂ ਫੋਨ ਕੀਤਾ ਭੂਆ?
ਫੋਨ ਕੀਤਾ, ਤੈਨੂੰ ਦੱਸ ਦਊਂਗੀ। ਆ ਤੂੰ ਕਿਹੜੇ ਕੰਮ ਕਰਦੀ ਫਿਰਦੀ ਆ?
ਕੀ ਹੋ ਗਿਆ?
ਨਹੀਂ, ਤੂੰ ਦੱਸ ਸਹੀ, ਕਿਹੜੇ ਕੰਮ ਕਰਦੀ ਫਿਰ? ਤੈਨੂੰ ਕਿਹਨੇ ਸਲਾਹਾਂ ਦੇ ਦਿੱਤੀਆਂ ਵੀ ਹਿੱਸਾ ਲੈਣਾ ਮੇਰੇ ਭਰਾ ਦੇ ਕੋਲੋਂ?
ਮੈਂ ਹਿੱਸਾ ਲੈਣਾ ਹੀ ਆ, ਮੈਂ ਵੀ ਇਸ ਘਰ ਦੀ ਧੀ ਆ, ਮੇਰਾ ਹਿੱਸਾ ਬਣਦਾ ਆ।
ਨਹੀਂ, ਅਸੀਂ ਇੰਨੇ ਚਿਰਾਂ ਦੀਆਂ ਆਉਂਦੀਆਂ ਜਾਂਦੀਆਂ, ਅਸੀਂ ਤਾਂ ਕਦੀ ਹਿੱਸੇ ਮੰਗੇ ਨਹੀਂ ਹੈਗੇ।
ਤੇ ਤੁਸੀਂ ਨਾ ਮੰਗੋ, ਮੈਂ ਤਾਂ ਆਪਣਾ ਹਿੱਸਾ ਲੈਣਾ ਆ।
ਨਹੀਂ, ਤੈਨੂੰ ਨਹੀਂ ਪਤਾ ਉਹਨਾਂ ਕੋਲ ਕਿੰਨੀ ਕੁ ਜ਼ਮੀਨ ਆ ਕਿਤੇ, ਜਿਹੜੇ ਤੂੰ ਹਿੱਸੇ ਮੰਗਦੀ ਫਿਰਦੀ ਆ?
ਜਿੰਨੀ ਵੀ ਮਰਜ਼ੀ ਹੋਵੇ, ਮੇਰਾ ਹਿੱਸਾ ਬਣਦਾ ਆ, ਮੈਂ ਲੈਣਾ ਆਪਣਾ ਹਿੱਸਾ। ਤੁਸੀਂ ਕਾਹਤੇ ਮੇਰੀ ਗੱਲ ਦੇ ਵਿੱਚ ਰੌਲਾ
ਅੱਛਾ, ਤੂੰ ਹਿੱਸਾ ਲੈਣਾ, ਫਿਰ ਤੈਨੂੰ ਭੈਣ ਭਰਾ ਨਹੀਂ ਮੁੜ ਕੇ ਮਿਲਣੇ।
ਨਹੀਂ, ਮੈਨੂੰ ਨਹੀਂ ਲੋੜ ਹੈਗੀ ਕਿਸੇ ਦੀ, ਮੈਂ ਹਿੱਸਾ ਲੈਣਾ ਬਸ ਆਪਣਾ।
ਅੱਛਾ, ਚੱਲ ਫਿਰ ਤੂੰ ਹਿੱਸੇ ਨਾਲੇ ਗੱਲਾਂ ਕਰੀਂ। ਆ ਜਾਈਂ ਉੱਥੇ ਪਿੰਡ ਨੂੰ ਆਉਂਦੇ ਤਾਂ ਫਿਰ ਕਰਦੀ ਮੈਂ ਵੀ ਗੱਲ।
ਤੁਸੀਂ ਨਾ ਭੂਆ ਮੇਰੀ ਗੱਲ ਦੇ ਵਿੱਚ ਰੌਲਾ ਪਾਓ, ਮੈਂ ਹਿੱਸਾ ਲੈਣਾ ਆਪਣਾ, ਤੁਹਾਡਾ ਵਿੱਚ ਕੋਈ ਰੌਲਾ ਨਹੀਂ ਹੈਗਾ।
ਤੂੰ ਬੋਲਦੀ ਕਿੱਦਾਂ, ਗਿੱਠ ਜ਼ਬਾਨ ਆ ਤੇਰੀ। ਅਸੀਂ ਕਦੀ ਮਾਪਿਆਂ ਦੇ ਕਦੀ ਉੱਚੀ ਆਵਾਜ਼ ਦੇ ਵਿੱਚ ਗੱਲ ਨਹੀਂ ਕੀਤੀ, ਸਗੋਂ ਸਾਡਾ ਆਦਰ ਮਾਣ ਕਰਦੇ ਆਉਂਦੀਆਂ ਦਾ।
ਕੋਈ ਨਹੀਂ, ਨਹੀਂ ਕੀਤੀ ਤਾਂ ਨਾ ਸਹੀ, ਮੈਂ ਤਾਂ ਕਰਨੀ ਆ, ਮੈਂ ਹਿੱਸਾ ਲੈਣਾ ਆਪਣਾ। ਤੁਹਾਡਾ ਵਿੱਚ ਕੋਈ ਰੌਲਾ ਨਹੀਂ ਹੈਗਾ, ਮੇਰੀ ਗੱਲ ਦੇ ਬੋਲੋ ਨਾ ਤੁਸੀਂ ਵਿੱਚ।
ਅੱਛਾ, ਚੱਲ ਕੋਈ ਨਹੀਂ, ਪਿੰਡ ਨੂੰ ਚੱਲਦੇ ਆ। ਮੈਂ ਵੀ ਚੱਲੀ ਆ, ਮੁੰਡਾ ਆਇਆ, ਮੈਂ ਉਹਦੇ ਨਾਲ ਹੀ ਚੱਲੀ ਆ ਹੁਣ।
ਠੀਕ ਆ, ਕੋਈ ਨਹੀਂ।
ਆ ਜਾਈਂ ਤੂੰ ਵੀ ਉੱਧਰ ਨੂੰ।
ਕੋਈ ਨਹੀਂ, ਆ ਜਾਊਂਗੀ ਮੈਂ ਵੀ।
ਚੱਲ ਚੱਲ ਫੇਰ ਨਾਲ, ਤੈਨੂੰ ਦੱਸਦੀ ਆ ਤੇਰੀ ਲੁਤਰੀ ਕਿੱਦਾਂ ਚੱਲਦੀ ਆ ਤੇਰੀ।
ਕੋਈ ਨਹੀਂ, ਕੋਈ ਨਹੀਂ। ਦੇਖ ਲੂੰਗੀ ਤੁਹਾਨੂੰ ਵੀ ਮੈਂ।
ਚੱਲ ਉੱਥੇ ਦਵਾਉਂਦੀ ਤੈਨੂੰ ਥਾਂ ਮੈਂ।
ਮੈਂ ਲੈਣਾ ਹੀ ਆ ਹਿੱਸਾ, ਵਿੱਚ ਤੁਹਾਡਾ ਕੀ ਰੌਲਾ ਆ?
ਚੱਲ।
ਤੁਸੀਂ ਕਾਹਤੇ ਮੈਨੂੰ ਬੋਲੀ ਜਾਂਦੇ ਆ ਐਵੇਂ ਹੀ?
ਚੱਲ ਕੋਈ ਨਹੀਂ, ਚੱਲ ਫੇਰ। ਲੁਤਰੀ ਦੇਖ ਇਹਦੀ ਕਿੱਦਾਂ ਚੱਲਦੀ ਆ। ਚੱਲ ਕਰਦੇ ਉੱਥੇ ਪਿੰਡ ਚੱਲ ਤੂੰ। ਚੱਲ ਮੈਂ ਵੀ ਚੱਲੀ ਮੁੰਡੇ ਦੇ ਨਾਲ ਹੀ। ਰੋਟੀ ਪਾਣੀ ਖਾ ਕੇ ਅਸੀਂ ਵੀ ਆਉਨੇ ਆ।
ਆ ਜਾਓ, ਆ ਜਾਓ, ਮੈਂ ਕਿਹੜਾ ਡਰਦੀ ਆ ਤੁਹਾਡੇ ਕੋਲੋਂ।
ਚੱਲ ਠੀਕ ਆ। ਉਹ ਦੇਖੋ ਕਿੱਦਾਂ ਬੋਲਦੀ ਆ ਪੁੱਤ।
ਭੂਆ ਘਰ।
ਆ ਕਰ ਤੂੰ ਮਾੜਾ ਜਿਹਾ ਗੱਲ ਕਰਨ, ਕਰ, ਉਹਦੀ ਲੁਤਰੀ ਦੇਖ ਕਿੱਦਾਂ ਚੱਲਦੀ ਉਹਦੀ।
ਭੂਆ, ਇਹਨਾਂ ਫੋਨ ਤੇ ਘਰੇ ਆਏ ਨਾ ਕਰਾਂਗੇ ਗੱਲ ਤੋਂ ਜਦੋਂ ਹੁਣ ਇਹਨੇ।
ਮੈਨੂੰ ਲੱਗਦਾ ਪ੍ਰਾਹੁਣੇ ਨੇ ਜ਼ਰੂਰ ਚੱਕੀ ਹੋ ਜਾਂਦੀ।
ਓਏ ਭੂਆ, ਪ੍ਰਾਹੁਣੇ ਨੇ ਤਾਂ ਜਿਹੜੀ ਚੱਕੀ ਉਹ ਚੱਕੀ, ਉਹ ਆਪ ਤਾਂ ਅੱਖ ਵੀ ਨਹੀਂ ਮੇਲਦਾ।
ਅੱਛਾ, ਆਪ ਨਹੀਂ, ਕੁੜੀ ਕੋਲੇ ਕਹਾਉਂਦਾ ਕੁੜੀ
ਉਹ ਤੇ ਉੱਧਰ ਵੀ ਉੱਥੇ ਆਏ ਆ, ਮੈਂ ਜਦੋਂ ਤੁਹਾਨੂੰ ਫੋਨ ਕੀਤਾ, ਉਹ ਸਕੂਟਰੀ ਲੈ ਕੇ ਪਰੇ ਖੜਾ ਰਿਹਾ।
ਅੱਛਾ, ਆਪ ਨਹੀਂ ਮੂਹਰੇ ਹੋ ਕੇ ਆਇਆ।
ਆਪ ਨਹੀਂ ਆਇਆ ਮੂਹਰੇ।
ਨਹੀਂ, ਪ੍ਰਾਹੁਣੇ ਨੂੰ ਵੀ ਤਾਂ ਪਤਾ ਹੀ ਆ ਕਿੰਨੀ ਕੁ ਤੇਰੇ ਕੋਲ ਕਿਹੜਾ ਜ਼ਮੀਨਾਂ, ਘਰੇ ਹੀ ਆ।
ਉਹ ਪਤਾ ਕੀ, ਉਹਨੇ ਕਦੇ ਉਹਨਾਂ ਦੀ ਕੁੜੀ ਨੂੰ ਦੇ ਤਾ ਆਪਣੀ ਭੈਣ ਨੂੰ ਹਿੱਸਾ।
ਅੱਛਾ।
ਤੇ ਉਹ ਬਸ ਉਹ ਵੀ ਅਸੀਂ ਆਪਣੀ ਨੂੰ ਦੇ ਤਾ।
ਨਹੀਂ ਚੱਲ, ਉਹਨਾਂ ਕੋਲ ਤਾਂ ਜ਼ਮੀਨਾਂ ਸੀ, ਉਹਨੇ ਤਾਂ ਚੱਲ ਜਿਹੜਾ ਦੇ ਤਾ ਦੇ ਤਾ, ਤੇ ਇਹ ਕੁੜੀ ਤਾਂ ਆਪਣੇ ਭਰਾ ਦਾ ਸੋਚਦੀ ਵੀ ਮੇਰਾ ਤਾਂ ਭਰਾ ਦਿਹਾੜੀਦਾਰ ਆ, ਕੀ ਮੱਝ ਇੱਕ ਰੱਖੀ, ਉਹਦੇ ਸਿਰ ਤੇ ਗੁਜ਼ਾਰਾ ਚੱਲਦਾ ਤੁਹਾਡਾ।
ਸਾਡੇ ਘਰ ਤਾਂ ਆ ਕੇ ਵੀ ਨਹੀਂ ਵੜਦੀ। ਕਈ ਵਾਰੀ ਉਦੋਂ ਚਾਚੇ ਕੋਲ ਆ ਕੇ ਦੋਏ ਜਾਣੇ ਉੱਧਰੋਂ ਹੀ ਮੁੜ ਜਾਂਦੇ ਆ। ਉਦਣ ਵੀ ਮੈਨੂੰ ਘਰਦਿਆਂ ਨੇ ਦੱਸਿਆ ਵੀ ਇੱਧਰ ਨੂੰ ਆਉਣ ਤੋਂ ਪਹਿਲਾਂ ਚਾਚੇ ਕੇ ਘਰ ਗਈ ਆ।
ਮੈਨੂੰ ਲੱਗਦਾ ਚਾਚੇ ਉਹਨਾਂ ਦੇ ਤੇ ਉਹ ਵੱਡੇ ਭਰਾ ਦੀ ਗੱਲ ਉਹ ਸਾਰੀ, ਉਹੀ ਉਹ ਕੁੜੀ ਨੂੰ ਚੱਕ ਥੱਲ ਕਰਦਾ ਹੋਣਾ ਆ।
ਇਹ ਚਾਚੇ ਨੇ ਚਾਚੀ ਦਾ ਕੰਮ ਆ।
ਹਾਂ।
ਉਹ ਤਾਂ ਥੱਲੇ ਲਾਂਦੇ ਲਾਂਦੇ ਜਦ ਇਹ ਉਹਨਾਂ ਨਾਲ ਰਲੀ, ਆਪਾਂ ਕਿਸੇ ਨੂੰ ਕੀ ਕਹਿ ਸਕਦੇ ਆਂ?
ਉਹ ਤਾਂ ਜਦੋਂ ਤੇਰਾ ਫੁੱਫੜ ਆਉਂਦਾ ਹੁੰਦਾ ਸੀ ਨਾ, ਉਹ ਤਾਂ ਉਹਨੂੰ ਵੀ ਚੱਕ ਥੱਲ ਬਹੁਤ ਕਰਦੇ ਹੁੰਦੇ ਸੀਗੇ।
ਤਾਂ ਹੁਣ ਤੁਹਾਨੂੰ ਫੁੱਫੜ ਨੇ ਦੱਸਿਆ ਹੀ ਆ।
ਉਹ ਵੀ ਚੱਕ ਥੱਲ ਉਹਨੂੰ, ਬਸ ਵੇ ਤਾਂ ਹੀ ਮੈਂ ਸਮਝ ਗਈ ਆ, ਉਹ ਕੁੜੀ ਨੂੰ ਵੀ ਉਹਨਾਂ ਦੀ ਚੱਕਤ ਆ।
ਚੱਲ ਕੋਈ ਨਹੀਂ ਭੂਆ।
ਹਾਂ।
ਆਪਾਂ ਹੁਣ ਕਾਗਜ਼ ਪੱਤਰ ਤਿਆਰ ਹੀ ਆ।
ਅੱਛਾ।
ਤੇ ਬਸ ਉਹ ਮੁੰਡਾ ਲਿਆਇਆ ਹੋਣਾ ਕਰਾ ਕੇ, ਤੇ ਤੁਸੀਂ ਚਲੋ, ਆਪਾਂ ਨਿਬੇੜੀਏ ਕੰਮ, ਲੈ ਜਾਣਾ ਹਿੱਸਾ ਹੁਣ ਜਦ।
ਚੱਲ ਠੀਕ ਆ, ਰੋਟੀ ਮੈਂ ਬਣਾਉਂਦੀ ਆ, ਰੋਟੀ ਖਾ ਕੇ ਚੱਲਦੇ ਆ।
ਠੀਕ ਆ।
ਚੱਲ ਠੀਕ ਆ, ਰੋਟੀ ਖਾ ਕੇ ਚੱਲਦੇ, ਮੈਂ ਬਣਾਉਂਦੀ ਰੋਟੀ, ਹੈਂ।
ਹੋਰ ਕਿਆ।
ਹਾਂ, ਚੱਲ ਠੀਕ ਆ, ਆਟਾ ਗੁੰਨਿਆ ਪਿਆ, ਸਬਜ਼ੀ ਬਣੀ ਹੋਈ, ਮੈਂ ਰੋਟੀ ਚਾਰ ਬਣਾ ਲੈਂਦੀ ਹਾਂ।
ਚਲੋ ਹੋਰ।
ਚੱਲ ਠੀਕ ਆ, ਤੂੰ ਬੈਠ, ਹੈਂ।
ਹੋਰ ਭੂਆ ਕਿੱਦਾਂ?
ਠੀਕ ਆ, ਤੁਸੀਂ ਸੁਣਾਓ?
ਠੀਕ ਆ, ਵਧੀਆ। ਇਹ ਠੀਕ ਆ?
ਹਾਂ, ਠੀਕ ਠਾਕ, ਵਧੀਆ ਆ। ਉਹ ਮੁੰਡਾ ਕੱਲ੍ਹ ਗਿਆ ਸੀ ਤਾਂ ਉਹਦੇ ਨਾਲ ਹੀ ਆ ਗਈ ਆ ਮੈਂ। ਅੱਛਾ। ਉਹ ਸੱਦਿਆ ਸੀ ਉਹਨੂੰ ਮੈਂ।
ਚਲੋ ਵਧੀਆ।
ਤੂੰ ਵੀ ਆਪਣਾ ਮਨ ਬਣਾ ਹੀ ਲਿਆ।
ਹੋਰ ਭੂਆ, ਮੈਂ ਤਾਂ ਲੈਣਾ ਆ ਹਿੱਸਾ ਆਪਣਾ।
ਅੱਛਾ। ਮੁੰਡੇ ਨੇ ਕਾਗਜ਼ ਪੱਤਰ ਤਿਆਰ ਕਰ ਲਏ ਉਹ।
ਅੱਛਾ। ਵਧੀਆ ਗੱਲ ਆ, ਇੰਨੇ ਦਿਨ ਹੋ ਗਏ ਘੁੰਮਦੀ ਨੂੰ ਮਗਰ, ਉਦਣ ਵੀ ਮੈਂ ਆ ਕੇ ਗਈ ਆ, ਮੈਂ ਫੋਨ ਵੀ ਕੀਤਾ।
ਕੋਈ ਨਹੀਂ, ਦੇਣ ਦੇ। ਅੱਛਾ, ਤੂੰ ਲੈਣਾ ਹੀ ਲੈਣਾ ਨਾ ਤਾਂ।
ਆਹੋ, ਮੈਂ ਲੈਣਾ ਹੀ ਆ, ਹਿੱਸਾ ਮੇਰਾ ਬਣਦਾ ਆ ਭੂਆ, ਮੈਂ ਲੈਣਾ ਆਪਣਾ ਹਿੱਸਾ।
ਚੱਲ ਕੋਈ ਨਹੀਂ, ਕੀਤੇ ਕਾਗਜ਼ ਪੱਤਰ ਤਾਂ ਦੇ ਆਂਦੇ ਆ ਤੈਨੂੰ।
ਤੇ ਉਹ ਤਾਂ ਹੁਣ ਹੈਗਾ ਹੀ ਆ, ਜੇ ਮੈਂ ਕਿਹਾ ਤਾਂ।
ਪੀਓ ਪਾਣੀ ਪੀਓ।
ਨਾ ਬਸ, ਪਾਣੀ ਪੀ ਕੇ ਆਏ।
ਲੈ ਲਓ ਪਾਣੀ ਤਾਂ ਲੈ ਲਓ।
ਨਹੀਂ, ਕੋਈ ਨਹੀਂ, ਪਾਣੀ ਪੀ ਕੇ
ਪਾਣੀ ਪੀਓ ਪੁੱਤ, ਪਾਣੀ ਦਾ ਕੀ ਕਸੂਰ ਆ?
ਨਹੀਂ ਨਹੀਂ, ਪੀਣਾ ਨਹੀਂ ਹੈਗਾ ਪਾਣੀ।
ਪਾਣੀ ਦਾ ਕੀ ਕਸੂਰ ਆ? ਪਾਣੀ ਤਾਂ ਪੀ ਲਓ।
ਪੀ ਲਓ ਪਾਣੀ, ਥੋੜਾ ਥੋੜਾ ਤਾਂ ਪੀ ਲਓ ਪਾਣੀ।
ਨਹੀਂ ਭੂਆ, ਪੀ ਕੇ ਆਏ ਆ।
ਮੇਰਾ ਪੁੱਤ ਪਾਣੀ। ਪਾਣੀ ਤਾਂ ਪੀ ਲਓ।
ਨਹੀਂ, ਮੈਂ ਨਹੀਂ ਪੀਣਾ ਹੈਗਾ, ਮੈਂ ਤਾਂ ਪੀ ਕੇ ਆਈ।
ਚਲੋ।
ਉਹ ਛੇਤੀ ਭੂਆ, ਭਾਜੀ ਨੂੰ ਕਹਿ ਛੇਤੀ ਦੂਸਰਾ ਕਰ ਦੇਵੇ, ਅਸੀਂ ਮੁੜਨਾ ਆ ਫਿਰ ਛੇਤੀ।
ਆਹੋ, ਜਿਹੜੀ ਗੱਲ ਆ, ਛੇਤੀ ਨਿਬੇੜ ਦੇਵੇ।
ਕਾਗਜ਼ਾਂ ਪੱਤਰਾਂ ਟਾਈਮ ਲੱਗਦਾ ਹੁੰਦਾ, ਕਾਗਜ਼ ਪੱਤਰ ਬਣਾਇਓ ਆ।
ਅੱਛਾ, ਠੀਕ ਆ।
ਬਣਾ ਕੇ ਲੈ ਮੁੰਡੇ ਨੂੰ।
ਠੀਕ ਆ।
ਚਲੋ ਕੋਈ ਨਹੀਂ, ਚਲੋ ਏਦਾਂ ਕਰੋ, ਮਾੜੀ ਮੇਰੇ ਨਾਲ ਬਾਹਰ ਗੱਲ ਕਰੋ।
ਗੱਲ ਕਰੋ? ਕਿਹੜੀ ਗੱਲ ਭੂਆ? ਇੱਥੇ ਗੱਲ ਆ ਜਿਹੜੀ ਤੂੰ ਗੱਲ ਕਰਨੀ।
ਕਰੋ ਗੱਲ ਮਾੜੀ ਜਿਹੀ, ਆ ਜਾਓ।
ਉਹ ਇੱਥੇ ਹੀ ਕਰ ਲੈ ਭੂਆ ਬੈਠ ਕੇ।
ਨਹੀਂ, ਚਲੋ ਤਾਂ ਸਹੀ।
ਚੱਲ ਆ ਜਾ, ਸੁਣ ਲੈ ਭੂਆ ਕੀ ਕਹਿੰਦੇ।
ਚਲੋ ਬਾਹਰ ਕਰਦੇ ਆਂ ਗੱਲ।
ਪਰਦੇ ਵਾਲੀ ਗੱਲ ਭੂਆ?
ਆ ਪਰਦੇ ਵਾਲੀ ਦੱਸਦੀ ਆ ਤੁਹਾਨੂੰ ਮੈਂ। ਚਲੋ ਆ ਜਾ ਕੁੜੀਏ ਤੂੰ ਵੀ।
ਚਲੋ।
ਆ ਜਾ। ਹੁਣ ਤੂੰ ਕਾਗਜ਼ ਨਹੀਂ ਲੈ ਕੇ ਚੱਲੀ, ਤੂੰ ਸਦਾ ਲਈ ਆਪਣਾ ਪੇਕਾ ਦੁਆ ਚੱਲੀ ਆ। ਇੱਥੋਂ ਵਿਛੋੜਾ ਪਾ ਚੱਲੀ ਆ ਸਦਾ ਲਈ। ਹੁਣ ਤੂੰ ਗੱਲ ਮੇਰੀ ਯਾਦ ਰੱਖੀਂ, ਜਦੋਂ ਮੈਂ ਆਉਂਦੀ ਉਹ ਤਾਂ ਮੈਨੂੰ ਨਾ ਸਿੱਧੇ ਮੂੰਹ ਬੁਲਾਉਂਦੇ ਉਹ, ਜਿਨ੍ਹਾਂ ਦੇ ਤੂੰ ਜਾਂਦੀ ਸੀ ਨਾ, ਉਹ ਤੈਨੂੰ ਚੱਕ ਥੱਲੇ ਹੀ ਕਰਦੇ ਸੀ, ਉਹਨਾਂ ਨੇ ਤੈਨੂੰ ਵੀ ਨਹੀਂ ਪੁੱਛਣਾ ਹੈਗਾ। ਇਹੋ ਹੀ ਮਾਪੇ ਹੀ ਕੰਮ ਆਉਂਦੇ ਹੁੰਦੇ, ਅੱਛਾ।
ਚੱਲ ਕੋਈ ਨਹੀਂ, ਦੇਖ ਲੈਂਦੇ ਭੂਆ।
ਹਾਂ।
ਦੇਖ ਲੈਂਦੇ ਆ, ਕੁਛ ਨਹੀਂ ਹੁੰਦਾ ਭੂਆ, ਲੈ ਸਾਰੇ ਲੈਂਦੇ ਇਹਨਾਂ।
ਗੱਲ ਸੁਣ ਮੇਰੀ।
ਇੱਕ ਮਿੰਟ ਚੁੱਪ ਕਰ ਜਾ, ਮੈਨੂੰ ਭੂਆ ਨਾਲ ਗੱਲ ਕਰਨ ਦੇ। ਹਾਂ ਭੂਆ, ਦੱਸ ਕੀ ਗੱਲ ਆ?
ਗੱਲ ਸੁਣ ਮੇਰੀ ਪੁੱਤ।
ਹਾਂ।
ਤਾਂ ਮੁੜ ਕੇ ਤੂੰ, ਇੱਕੋ ਹੀ ਤਾਂ ਤੇਰਾ ਪੁੱਤ ਸਾਲਾ ਆ, ਤੂੰ ਮੁੜ ਕੇ ਕਿਹਦੇ ਆਉਣਾ ਜਾਣਾ ਆ ਤੂੰ?
ਮੈਨੂੰ ਇੰਨਾ ਚਿਰ ਹੋਇਆ ਪੁੱਤ ਵਿਆਹੀ ਆਈ ਨੂੰ, ਕਦੀ ਮੇਰੇ ਨਾਲ ਉੱਚੀ ਆਵਾਜ਼ ਦੇ ਵਿੱਚ ਉਹਨਾਂ ਨੇ ਕਦੀ ਗੱਲ ਨਹੀਂ ਕੀਤੀ ਹੈਗੀ। ਇਹੋ ਹੀ ਤਾਂ ਹੁੰਦਾ ਇੱਕ ਮਾਪਿਆਂ ਦੇ ਘਰ। ਤੂੰ ਗਾਹਾਂ ਮੇਰੀ ਵੀ ਨਾ ਆਸ ਰੱਖੀਂ, ਇਹ ਨਾ ਕਹੀਂ ਵੀ ਭੂਆ ਨੇ ਵੀ ਖਰੇ ਮੇਰੇ ਆਉਣਾ ਆ।
ਚੱਲ ਕੋਈ ਨਹੀਂ ਭੂਆ।
ਅੱਛਾ।
ਕੋਈ ਨਹੀਂ, ਮੈਂ ਸਮਝਾਉਣਾ, ਗੱਲ ਕਰਦਾ, ਕੋਈ ਗੱਲ ਨਹੀਂ।
ਏਦਾਂ ਕਹਿ ਕੇ ਪਰਮਾਤਮਾ ਸਾਨੂੰ ਘਰਾਂ 'ਚ ਹੀ ਬਹੁਤਾ ਦੇਵੀਂ। ਅੱਛਾ, ਤੁਹਾਡੇ ਕੋਲ ਤਾਂ ਸੀਗੀਆਂ ਜ਼ਮੀਨਾਂ ਜਾਇਦਾਦ, ਤੁਸੀਂ ਤਾਂ ਦੇ ਦਿੱਤੀਆਂ।
ਚੱਲ ਕੋਈ ਨਹੀਂ ਭੂਆ, ਗੱਲ ਕਰਦੇ, ਫੇਰ ਗੱਲ ਕਰਦੇ।
ਬਾਕੀ ਉਹਨੇ ਕਾਗਜ਼ ਪੱਤਰ ਕੀਤੇ ਹੋਏ ਹੈਗੇ ਤਿਆਰ, ਬਾਕੀ ਤੁਸੀਂ ਸੋਚ ਵਿਚਾਰ ਲਓ।
ਅਮਰਜੀਤ, ਮੇਰੀ ਇੱਕ ਗੱਲ ਸੁਣ ਲਾ। ਜਿਹੜੀ ਗੱਲ ਭੂਆ ਨੇ ਕਹੀ ਆ ਨਾ, ਗੱਲ ਬਿਲਕੁਲ ਸੱਚੀ ਕਹੀ ਆ ਉਹਨੇ।
ਹਾਂ। ਆਹੋ, ਇਹ ਤਾਂ ਹੈਗਾ ਆ।
ਜੇ ਆਪਾਂ ਹਿੱਸਾ ਲੈ ਲਿਆ ਇਹਨਾਂ ਕੋਲੋਂ, ਤਾਂ ਮੁੜ ਕੇ ਆਪਾਂ ਇੱਥੇ ਮਿਲਣਾ ਕਿਹਨਾਂ? ਫੇਰ ਮਾਮੇ ਦੀ ਵੀ ਨਿਆਣਿਆਂ ਨੂੰ ਗਾਹਾਂ ਲੋੜ ਪੈਣੀ ਆ, ਮਾਮਾ ਕਿੱਥੋਂ ਲਵਾਂਗੇ?
ਆਹੋ, ਇਹ ਵੀ ਗੱਲ ਠੀਕ ਆ।
ਠੀਕ ਆ ਨਾ? ਤਾਂ ਮੇਰੀ ਤਾਂ ਸਲਾਹ ਇਹ ਆ ਵੀ ਆਪਾਂ ਰਹਿਣ ਦਈਏ ਹਿੱਸਾ। ਸਾਡੇ ਕੋਲ ਸੀਗੀ ਜ਼ਮੀਨ ਜ਼ਿਆਦੇ, ਅਸੀਂ ਕੁੜੀ ਨੂੰ ਦੇ ਦਿੱਤੀ। ਪਰ ਇੱਥੋਂ ਕੀ ਲੈਣਾ, ਛੱਡ ਤੂੰ। ਠੀਕ ਆ ਨਾ? ਬਾਕੀ ਜੇ ਤੇਰਾ ਮਨ ਮੰਨਦਾ ਤਾਂ ਦੇਖ ਲੈ, ਪਰ ਮੇਰਾ ਬਿਲਕੁਲ ਨਹੀਂ ਮਨ ਹੈਗਾ, ਅਸੀਂ ਨਹੀਂ ਲੈਣਾ ਹਿੱਸਾ, ਛੱਡ ਤੂੰ।
ਨਹੀਂ, ਮੇਰੀ ਗੱਲ ਸੁਣੋ। ਹੁਣ ਤਾਂ ਤੁਸੀਂ ਮੈਨੂੰ ਕਹਿਣ ਲੱਗ ਗਏ ਆ ਭੂਆ ਦੀਆਂ ਗੱਲਾਂ ਸੁਣ ਕੇ ਵੀ ਨਾ ਹਿੱਸਾ ਲੈ। ਉਹ ਘਰ ਜਦੋਂ ਜਾਣਾ ਆ, ਫੇਰ ਤੇਰੀ ਮਾਂ ਨੇ ਮੈਨੂੰ ਮਿਹਣੇ ਮਾਰਨੇ ਆ।
ਮੇਰੀ ਇੱਕ ਗੱਲ ਸੁਣ ਲਾ।
ਹਾਂ।
ਰਿਸ਼ਤੇਦਾਰੀ ਸਾਡੀ ਆ, ਮਾਂ ਦੀ ਥੋੜੀ ਇੱਥੇ ਇਹਨਾਂ ਨਾਲ।
ਆਹੋ, ਤੇਰੀ ਮਾਂ ਤਾਂ ਆਪਣੇ ਪੇਕਿਆਂ ਨੂੰ ਹਜੇ ਤੱਕ ਮਿਲਦੀ ਆ।
ਹਾਂ, ਉਹ ਹਜੇ ਤੱਕ ਮਿਲਦੀ ਆ।
ਹਾਂ, ਫੇਰ ਮੇਰੇ ਤਾਂ ਛਡਾ ਦੇਣੇ ਸੀਗੇ ਉਹਨੇ ਪੇਕੇ।
ਨਾ ਨਾ, ਛੱਡ ਤੂੰ, ਰਹਿਣ ਦੇ।
ਆਹੋ ਫੇਰ।
ਹਾਂ, ਚੱਲ।
ਤੇ ਜੇ ਕੱਲ ਨੂੰ ਜਾ ਕੇ ਮੈਨੂੰ ਮਿਹਣੇ ਮਾਰੇ, ਫੇਰ ਤੂੰ ਉਹਨੂੰ ਕਹਿਣਾ ਆ।
ਉਹ ਕੋਈ ਗੱਲ ਨਹੀਂ, ਮੈਂ ਆਪੇ ਕਹਿ ਲਊਂਗਾ।
ਆਹੋ।
ਤੈਨੂੰ ਕੋਈ ਨਹੀਂ ਕਹੂਗੀ, ਠੀਕ ਆ ਨਾ?
ਆ ਹੁਣ ਦੇਖ ਲਾ ਫੇਰ, ਹੁਣ।
ਉਹ ਦੇਖ ਲਿਆ ਮੈਂ, ਬਸ ਮੈਂ ਮਨ ਬਣਾ ਲਿਆ, ਗੱਲ ਮੁੱਕਦੀ ਆ।
ਮਨ ਬਣਾ ਲਿਆ, ਇਹ ਨਾ ਹੋਵੇ ਕੱਲ ਨੂੰ ਫੇਰ ਮੈਨੂੰ ਗੱਲਾਂ ਸੁਣ।
ਭੂਆ ਜੀ, ਕਿੱਥੇ ਰਹਿ ਗਏ?
ਉਹ ਮੈਂ ਮਰ ਜਾ, ਉਹਨਾਂ ਨੂੰ ਬਾਹਰ ਲੈ ਕੇ ਗਈ ਸੀਗੀ। ਮੈਂ ਤਾਂ ਬਥੇਰਾ ਆਪਣਾ ਮਗਜ਼ ਮਾਰ ਲਿਆ, ਪਰ ਉਹ ਨਹੀਂ ਮੰਨੇ ਹੈਗੇ। ਹੁਣ ਤੁਸੀਂ ਦੱਸੋ।
ਭੂਆ, ਇੰਨਾ ਟਾਈਮ ਹੋ ਗਿਆ, ਹੁਣ ਸਾਨੂੰ ਵੀ ਸਮਝਾ ਦੇ ਉਹਨੂੰ, ਨਹੀਂ ਮੰਨਦੇ, ਅਸੀਂ ਤਾਂ ਹੁਣ ਮਨ ਬਣਾ ਲਿਆ।
ਚੱਲ ਠੀਕ ਵੀਰੇ ਨੂੰ ਮਾਰ ਆਵਾਜ਼, ਤੂੰ ਕਹਿ ਦੇ ਹੀ ਦੇ ਤੂੰ ਉਹਨਾਂ ਦਾ ਥਾਂ।
ਹੋਰ ਕਿਆ, ਕਾਗਜ਼ ਪੱਤਰ ਤਿਆਰ ਕੀਤੇ ਹੋਏ ਆ।
ਨਿਬੇੜੋ ਆਪਣਾ, ਹੋਰ ਕੀ।
ਮੈਂ ਤਾਂ ਪਹਿਲਾਂ ਹੀ ਕਹਿੰਨੀ ਆ।
ਹਾਂ, ਨਿਬੇੜੋ ਕੰਮ, ਹਾਂ, ਮਾਰ ਲਾ ਆਵਾਜ਼ ਮੁੰਡੇ ਨੂੰ। ਵੀਰਿਆ, ਆ ਜਾ ਮੇਰਾ ਪੁੱਤ, ਨਿਬੇੜ ਕਜੀਆ, ਮੁੜ ਕੇ ਉਹਦਾ ਮੂੰਹ ਨਾ ਦੇਖੀਂ।
ਨਾ ਹੋਰ ਭੂਆ ਲੈ।
ਹਾਂ।
ਆਪਾਂ ਤਾਂ ਦੇਖੋ।
ਦੇਖੀਂ ਨਾ ਉਹਦਾ ਮੂੰਹ ਮੁੜ ਕੇ, ਕਰ ਲਿਆ ਤਿਆਰ?
ਆਪਾਂ ਤਾਂ ਕਾਗਜ਼ ਐਨ ਤਿਆਰ ਟਾਈਪ ਕਰਾਏ ਆ, ਬਸ। ਅੱਛਾ। ਸਾਈਨ ਹੀ ਕਰਨੇ ਆ ਸਾਰਾ ਕੁਝ ਇਹਦੇ ਚ।
ਨਹੀਂ, ਆਹ ਜਿਹੜੇ 50 ਮਾਰਲਿਆਂ ਤੇ ਚੋਂ ਵੀ ਮੰਗਦੀ ਆ ਨਾ।
ਕੋਈ ਨਹੀਂ ਬਸ।
ਚੱਲ ਦੇ ਦੇ ਜਿਹੜਾ ਉਹਨੂੰ ਬੁਰਕੀ, ਜਿਹੜੀ ਉਹਨੂੰ ਬੁਰਕੀ ਆਉਂਦੀ ਆ ਦੇ ਦੇ, ਉਹ ਖੁਸ਼ ਰਵੇ।
ਆਪਾਂ ਉਹਨੂੰ ਜਦ ਕਿਹਾ ਵੀ ਕਹਿਤਾ ਜੀ, ਭਾਈ ਜੇ ਤੂੰ ਪੈਸੇ ਲੈਣੇ, ਪੈਸੇ ਲੈ ਲਾ। ਕਹਿੰਦੀ ਮੈਂ ਜਗ੍ਹਾ ਲੈਣੀ ਆ। ਉਹ ਜਗ੍ਹਾ ਉਹੀ ਬਸ ਚਾਚੇ ਦੀ ਨਿਗਾਹ ਆ, ਚਾਚੇ ਨੇ ਬਸ ਸਾਰੀ ਅੱਗ ਲਾਈ ਓ ਆ।
ਤੇ ਦੇ ਦੇ ਜਿਹੜਾ ਮਾਰਲਾ, ਡੇਢ ਮਾਰਲਾ ਆਉਂਦਾ ਉਹਨੂੰ।
ਇਹ ਆਪਾਂ ਕੀਤਾ, ਹੁਣ ਕਿੱਥੇ ਚਲ ਗਿਆ?
تے آؤندے ہونے، ایتھے باہر سیگے۔ میں تاں بتھیرا مغز ماری آؤندی آں۔
اوہ باہر کھڑے آ۔
ਆਉਂਦੇ ਆਉਂਦੇ۔
آؤندے باہر کھڑے، میں نال آپاں کردے صلاح۔ کوئی نہیں بھوا۔
اچھا۔
آپاں ہن نبیڑ دینا پا۔
چل چل، ٹھیک آ، کاغذ تیار ہوندے تے سائن کراؤ۔
محنتاں کردے آ، کوئی گل نہیں۔
بس ٹھیک آ، لیندے راضی خوشی رہوے اپنے گھر۔
ایہہ اج کرن تاں لگی آ۔
کرن۔
پر ایہنوں اودوں پتا لگنا جدوں باقی شریکے دے سارے آ کے کھڑے ہویا کرنے، بھین ایہدی درانیاں جٹھانیاں دے بھرا، جد ایہہ کسے نے جا کے نہیں وڑنا، ایہنوں فیر پتا لگنا پیکے کی ہوندے آ۔
تے اسیں کی لینا؟
اوہنوں ایہہ آ وی میں چاچیاں تایاں دے پہلاں آؤندی آ، وی خورے مینوں فیر وی اوہناں نے، ایہنوں ایہہ نہیں نا پتا ہیگا وی اوہناں نے تینوں صرف آہ چکن دے مارے نے تینوں اینی چکت دتی او سیگی آਉਂਦਿਆਂ ਨੂੰ۔
دیکھ لا بھوا، کداں دا سماں ہے نا، نانکی چھکاں، فیر من لو کہنا جے کڑی دی کتے 19-21 گل ہو گئی، ਐਂਡ ਦੇ ਟਾਈਮ ਵੀ جد تے پیکے ਜਾ ਕੇ کفن نہیں پاؤندے سی، تاں سنسکار نہیں سی کردے۔
نہیں کردے۔
پر ایہہ پتا نہیں لوک پیسے مگرے لگ گئے۔ تے چلو کوئی نہیں، آپاں تاں ہن بنا لیا آ۔ تے مارو آواز فیر، نہیں تاں نبیڑیے کم۔
چل کوئی نہیں، تھیں لے جاؤگی تاں وی توں میرا پت، کوئی نہیں، آؤندا جاندا رہویں۔ چل کوئی نہیں، بھیناں کتے چھٹدیاں آ۔
آ گئے۔ آ گئے۔
آ گئے، آ گئے۔ لیا ویرے کر۔
لے بھوا، ایہنوں کہو وی پڑھ لو، جیہڑی مرلہ مرلہ، فٹ فٹ جگہ ساڈی سی، ساری ناپ کے جو ایہدا حصہ، اوہ اسیں ایہدے حصے دے تا۔ پڑھ کے کڑیے ਸਾਈਨ کریں، جے تینوں ہجے وی لگدا گھٹ وا، تاں ਸਾਈਨ نہ کریں، پہلاں اپنی پوری کرا لے، ٹھیک آ؟
آ لے پھڑ کڑیے، پڑھ لے۔
کسے نوں تینوں شک وا، تاں اوتھوں بھائی پوری کروا لے اپنی۔ ٹھیک آ جی؟
پڑھ لا تاں پڑھ کے کر ਦੇ ਸਾਈਨ، جنا تینوں آؤندا اونا تینوں دے تا آ۔
چنگی طرح پڑھ کے چیک کر لو۔
کر لا، پڑھ لوو۔
جے تہانوں ہجے وی لگدا وی اسیں تہانوں پورا حصہ نہیں دتا، فیر آپاں
ہور کچھ وی ہیگا تاں دس دیو بھائی۔
نہیں بھوا، اسیں کچھ نہیں لینا، ٹھیک آ؟
اچھا۔
ہاں۔
اسیں نہیں لینا ہیਗਾ ہن حصہ بھوا۔
ہن کی ہویا؟
دیکھو جی، سانوں تاں نیانیاں دے مامے دی لوڑ آ، جگہ دی نہیں لوڑ ہیگی سانوں۔
پہلاں نہیں سوچیا سیگا؟
اوہ چلو ساڈے کول سیگا، ساਡੇ کول کڑی لے گئی حصہ، اسیں کہیا وی اسیں وی موہرے لے لئیے، پر نہیں، اسیں ایہہ کم نہیں کرنا۔
نہیں، جدوں میں پہلاں اینا باہر مغز مارے اوہ۔
تہاڈی سیانپ نے سانوں عقل دتی آ۔
بعد وچ عقل آئی آ کے۔
تہاڈی سیانپ نے ਸਾਨੂੰ بچا لیا اپنے بھرا نالوں ٹٹن توں۔
پہلاں تاں جدوں میں فون کردی، تیری زبان بتھیری چلدی سیگی۔ توں تاں کہندی میں ہی میں، ہور کوئی ہے ہی نہیں گا۔
چلو بھوا، غلطی ہو گئی، غلطی چ بہت کچھ کہہ ہویا، پر سانوں جگہ دی لوڑ نہیں ہے۔
سانوں جگہ دی لوڑ نہیں ہیگی، سانوں تاں ایہناں دی ਲੋੜ ਆ، اسیں ایہناں نوں ملنا آ۔ تاں نا اسیں کیہڑا گلاں کرنیاں سیگیاں جے اسیں لے وی لیندے تھاں۔
ਗੱਲਾਂ ਤਾਂ ਅਸੀਂ ایہناں ਨਾਲ ਕਰਨੀਆਂ, ایہناں نوں اسیں ملنا آ، سانوں نئیں تھاں دی لوڑ ہیگی۔ آہ رکھ لو بھا جی تسیں کاغذ، مینوں نئیں چاہیدا۔
کڑیے، میری گل سن لا، دیکھ ہن اسیں ساری تیاری کیتی ہوئی آ، آپاں سد کے بندے نوں سارا ناپ وی لیا، سارا کچھ کر کے، ایویں کل نوں تسیں گھر جانا اپنے، ٹھیک آ، اوہ تہانوں کہن گے مندا چنگا، اسیں تہانوں نئیں کہنا کچھ وی۔ جو تہاڈا بندا آ، پرماتما نوں حاضر ناظر جان کے آپاں کہندے آں کہ آپاں اک اک انچ جیہڑی آ، جو تہاڈے حصے آیا، فیر وی تہانوں جے لگدا گھٹ وا، تاں تہانوں دیندار آ، تسیں سائن بعد چ کریو۔
ناپ لئی سی۔
نہیں، بالکل نہیں۔
نہیں۔
سانوں کچھ نہیں چاہیدا بھرا۔
کچھ نہیں چاہیدا ہیگا بھا جی سانوں۔
دس بھوا۔
بھراواں دی تندرستی منیا کر، اچھا۔
ہاں جی، ہاں جی، اوہی۔
رب کولوں تندرستی منیا کر۔ چلو، پرماتما ایہناں دے لیکھیں بھاگیں نصیبیں کرے۔ تینوں بہت کچھ دتا اے پرماتما نے، زمیناں والیاں توں۔
بھوا، تہاڈی سیانپ نے سانوں راہ دکھا لیا، ٹھیک اے۔
تسیں جیہڑا سمجھایا باہر، اوہی سانوں ٹھوکر لگی جیہڑیاں تسیں
سانوں کچھ نہیں چاہیدا بھرا، تہاڈی لوڑ آ، اسیں بار بار ایہی کہندے، تہاڈی لوڑ آ، سانوں جگہ دی لوڑ نہیں ہیگی۔
اوہی ایہہ تاں منڈا گیا میرے کول نوں، اسیں صلاحاں کیتیاں، میں کہیا چل میں تیرے نال ای چلدی، سد کڑی نوں وی۔ چل تسیں آ گئے۔ ایہنوں تاں میں کہیا چل میں فیر وی میں کہیا سوچ لیندی، سمجھا کے دیکھ لئے، تسیں نہیں سمجھے۔ چلو ہن تہانوں عقل آ گئی آ۔ چل دیکھ لے میرا پت، مندی تاں ہے نہیں گی ہن۔
بھوا۔
تہاڈے راضی خوشی رہن بچے۔
چلو، تہاڈی سیانپ نے ایہناں دیاں اکھاں کھول تیاں۔ پر اج تسیں حصہ نہیں سی لے کے جانا۔
بے دخل ہونا سی ایہنے اج ماپیاں توں۔
اج سانوں وی بے دخل کر جانا سی اپنی زندگی چوں، تے اسیں تہانوں کر دینا سی۔
ہاں جی۔
پیکے جیہڑے آ، ماں باپ توں بعد بھرا ہوندے آ، بھرجائیاں ہوندیاں۔ کئی واری لالچ وچ پے کے نا بندہ ایہناں رشتیاں نوں خراب کر لیندا۔ جنا چر اگے کہندے وی پیکیاں دے گھروں کفن نہیں سی نا جاندا، ہاں جی، تاں سنسکار نہیں سی کردے۔ اوہ گلاں ہے نہیں وی جے کڑی ویاہ تی تاں کم مک گیا۔ جدن دھی ویاہندے آ، کم تاں پیکیاں دا اودن توں شروع ہوندا۔
ہاں جی۔
شروع توں ਐਂਡ ਤੱਕ। ایہہ تہانوں اج گھاٹ اودن محسوس ہونی سی، جدن کل نوں اپنے بچے ویاہنے سی، جد تے ماما نہیں سی لبھنا۔
ایسے ای گل کر کے اسیں سوچیا بئی کل نوں ماما کتھوں لواں گے بھائی۔
ساڈے نانکے اج وی سانوں ملدے آ۔ جے ساڈیاں ماواں دیاں سیانپاں کیتیاں سیگیاں، اوہ اس لالچ وچ نہیں آئیاں، تاں ایہہ ساڈے جیہڑے نانکے اج تک سانوں ملدے آ۔
چل بھوا، دھنواد بہت بہت، ایہناں دا وی دھنواد۔ ساڈیاں باہواں ساڈے نالوں ٹٹیاں نہیں، ساਡੀਆਂ ਬਾਹਵਾਂ ਸਲਾਮਤ ਰਹਿ ਗਈਆਂ۔ ਜਦੋਂ ਭੈਣ ਭਰਾ ਵਿਛੜ ਜਾਂਦੇ ਆ, اک قسم ਦੀ ਸਰੀਰ ਦੇ ਅੰਗ ਈ ਆ। ਹਾਂਜੀ। ਇਸ ਕਰਕੇ।
ایہہ تاں ایہہ وی رشتے ٹٹن توں بچا دے۔
ਰਿਸ਼ਤੇ ਟੁੱਟਣ ਤੋਂ ਬਚ ਗਏ۔ ਬਾਕੀ ਕੋਈ ਨਹੀਂ, ਫੇਰ ਵੀ ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਜਿੰਨੇ ਜੋਗੇ ਆਪਾਂ ਹੈਗੇ ਆਂ, ਆਪਾਂ ਬੈਠੇ ਆਂ।
ਠੀਕ ਆ।
ਕਿਸੇ ਚੀਜ਼ ਤੋਂ।
ਕੋਈ ਨਹੀਂ, ਤੁਹਾਡਾ ਪਿਆਰ ਈ ਚਾਹੀਦਾ ਸਾਨੂੰ, ਸਾਨੂੰ ਕੁਛ ਨਹੀਂ ਚਾਹੀਦਾ, ٹھیک ہے جی۔
ਚਲੋ ਭੈਣੇ, ਤੁਹਾਨੂੰ ਵੀ ਭੂਆ ਦੇ ਸਮਝਾਏ ਸਮਝ ਆ ਗਈ।
ਹਾਂਜੀ।
ਰਿਸ਼ਤੇਦਾਰੀ ਟੁੱਟਣ ਤੋਂ ਬਚ ਗਈ।
ਉਹੀ ਤਾਂ ਗੱਲ ਆ ਭਾਬੀ।
ਹੋਰ ਅਸੀਂ ਵੀ ਮਿਲ ਵਰਤਣ ਜੋਗੇ ਰਹਿ ਗਏ ਆਂ ਵੀ।
ਲੈ ਹੋਰ, ਮੈਂ ਤਾਂ ਆਪ ਹੁਣ ਪਛਤਾਨੀ ਆ ਵੀ ਮੈਂ ਕਿਹਨੂੰ ਮਿਲਣਾ ਸੀਗਾ ਗਾਹਾਂ, ਕਿੱਥੇ ਮੈਂ ਕਿਹੜੇ ਪੇਕਿਆਂ ਦੇ ਜਾਇਆ ਕਰਨਾ ਸੀਗਾ।
ਇਹ ਤਾਂ ਹੈ।
ਭੂਆ ਦੇ ਕਹੇ ਦੱਸੇ ਤੇ ਗੱਲਾਂ ਸਮਝ ਆ ਗਈ ਮੈਨੂੰ ਵੀ।
ਨਾਲੇ ਆਪਣੇ ਕਿਹੜਾ ਬਹੁਤੇ ਆ।
ਹਾਂਜੀ।
ਜਿਹਨਾਂ ਨਾਲ ਕਰਨਾ ਸੀਗਾ।
ਉਹੀ ਤਾਂ ਗੱਲ ਹੈ।
ਸਿਆਣੇ ਭੂਆ ਇੱਕ ਗੱਲ ਹੋਰ ਵੀ ਕਹਿੰਦੇ ਆ ਵੀ ਚਾਚੇ ਤਾਏ ਮਤਲਬ ਦੇ, ਛੱਕਾਂ ਪੂਰ ਦੇ ਅੰਮਾਂ ਦੇ ਜਾਏ। ਐਵੇਂ ਸਿਆਣਿਆਂ ਨੇ ਤੇ ਤੱਤ ਕੱਢ ਕੇ ਗੱਲਾਂ ਕਹੀਆਂ ਆ।
ਹਾਂਜੀ।
ਵੀ ਛੱਕਾਂ ਜਿਹੜੀਆਂ ਪੂਰੀਆਂ ਤਾਂ ਨਾਲ ਦੇ ਜੰਮਿਆਂ ਨੇ ਪੂਰੀਆਂ, ਚਾਚੇ ਤਾਏ ਭਾਵੇਂ ਲੱਖ ਹੋਣ।
ਸਹੀ ਗੱਲ।
ਉਹਨਾਂ ਨੇ ਥੋੜ੍ਹੀ ਜਾ ਕੇ ਖੜਨਾ।
ਇਹ ਤਾਂ ਜਿੱਦਾਂ ਅੱਜ ਹਿੱਸਾ ਲੈ ਜਾਣਾ ਸੀ, ਜੇ ਤੁਸੀਂ ਚਾਚੇ ਨੂੰ ਹਿੱਸਾ ਵੇਚ ਦਿੰਦੇ ਆਪਣਾ, ਤਾਂ ਚਾਚੇ ਨੇ ਤੁਹਾਨੂੰ ਬੁਲਾਉਣਾ ਸੀ। ਚਾਚਾ ਤਾਂ ਭੂਆ ਨੂੰ ਨਾ ਝੱਲਦਾ, ਨਾਲੇ ਭੂਆ ਨੇ ਕਦੀ ਮੰਗਿਆ ਕੁਛ ਨਹੀਂ।
ਮੈਂ ਤਾਂ ਆਉਂਦੀ ਜਾਂਦੀ ਕਰ, ਜਿੰਨਾ ਕੁ ਉਹਨਾਂ ਨੇ ਬੁਲਾਉਣਾ, ਓਨਾ ਕੁ ਈ ਆਉਣਾ ਜਾਣਾ।
ਚਲੋ ਬਣਾਓ ਰੋਟੀ, ਚਲੋ ਠੀਕ ਆ, ਬੈਠੋ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਸਾਡਾ ਮੈਸੇਜ ਘਰ ਦੇ ਸਿਆਣੇ ਬਜ਼ੁਰਗ, ਉਹਨਾਂ ਦੇ ਪ੍ਰਤੀ ਹੈ। ਜਿਸ ਤਰ੍ਹਾਂ ਭੂਆ ਦੇ ਰੋਲ ਦੇ ਵਿੱਚ ਇਹਨਾਂ ਨੇ ਇੱਕ ਸਿਆਣਪ ਦਿਖਾਲ ਕੇ ਆਪਣੇ ਪੇਕੇ ਪਰਿਵਾਰ ਦੇ ਵਿੱਚੋਂ ਟੁੱਟਣ ਤੋਂ ਬਚਾਇਆ, ਇਸੇ ਤਰ੍ਹਾਂ ਸਾਰੇ ਜਿਹੜੇ ਸਾਡੇ ਸਿਆਣੇ ਬਜ਼ੁਰਗ ਆ, ਉਹਨਾਂ ਨੂੰ ਸਾਡੀ ਅਪੀਲ ਆ ਵੀ ਜਿੱਥੇ ਕਿਤੇ ਲੱਗਦਾ ਵੀ ਸਾਡੇ ਘਰ ਦਾ ਨੁਕਸਾਨ ਹੋਣ ਲੱਗਾ, ਮੇਰੇ ਪਰਿਵਾਰ ਦੇ ਮੈਂਬਰ ਆਪਸ ਵਿੱਚ ਹੀ ਲੜਾਈ ਝਗੜਾ ਕਰਕੇ ਆਪਸ ਵਿੱਚ ਵਿਛੜਨ ਲੱਗੇ ਆ ਕਿਸੇ ਲਾਲਚ ਦੇ ਬਸ, ਉੱਥੇ ਆਪਣਾ ਦਖਲ ਦੇ ਕੇ ਇਸ ਚੀਜ਼ ਨੂੰ ਰੋਕਣਾ ਚਾਹੀਦਾ। ਤੇ ਸਾਨੂੰ ਵੀ ਸਾਰਿਆਂ ਨੂੰ ਚਾਹੀਦਾ ਕਿ ਆਪਣੇ ਬਜ਼ੁਰਗਾਂ ਦਾ ਕਹਿਣਾ ਮੰਨਣਾ ਚਾਹੀਦਾ। ਮਾਂ ਬਾਪ ਤੋਂ ਬਾਅਦ ਇਹੀ ਰਿਸ਼ਤੇ ਰਹਿ ਜਾਂਦੇ ਆ, ਚਾਚੇ ਤਾਇਆਂ ਦੇ, ਭੂਆਂ ਦੇ ਜਾਂ ਮਾਸੀਆਂ ਦੇ। ਇਸ ਕਰਕੇ ਸਾਰਿਆਂ ਦਾ ਕਹਿਣਾ ਮੰਨ ਕੇ ਆਪਣੇ ਆਪ ਨੂੰ ਇਸ ਵਿੱਥ ਤੋਂ ਬਚਾਉਣਾ ਚਾਹੀਦਾ। ਜੇ ਸਾਡੀ ਸਟੋਰੀ ਚੰਗੀ ਲੱਗੀ ਤਾਂ ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਠੀਕ ਆ।